ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਵਿਸ਼ੇ ਵਿੱਚ ਅਸੀਂ ਗੁਰਬਾਣੀ, ਜੋ ਅਸੀਂ ਨਿਤਨੇਮ ਦੀਆਂ ਬਾਣੀਆਂ ਪੜ੍ਹਦੇ ਹਾਂ, ਉਹਨਾਂ ਦੇ ਵਿੱਚ ਜੋ ਰਾਤ ਨੂੰ ਬਾਣੀ ਪੜ੍ਹੀ ਜਾਂਦੀ ਹੈ, ਕੀਰਤਨ ਸੋਹਿਲਾ, ਉਸ ਤੋਂ ਪਹਿਲਾਂ ਕਈ ਸੰਗਤਾਂ ਰੱਖਿਆ ਦੇ ਸ਼ਬਦਾਂ ਦਾ ਵੀ ਉਚਾਰਨ ਕਰਦੀਆਂ ਨੇ, ਰੱਖਿਆ ਦੇ ਸ਼ਬਦਾਂ ਦੀ ਵੀ ਬਾਣੀ ਪੜ੍ਹਦੀਆਂ ਨੇ। ਕੀਰਤਨ ਸੋਹਿਲੇ ਤੋਂ ਪਹਿਲਾਂ ਰੱਖਿਆ ਦੇ ਸ਼ਬਦ ਵੀ ਪੜ੍ਹੇ ਜਾਂਦੇ ਨੇ। ਸੋ ਉਹਨਾਂ ਸ਼ਬਦਾਂ ਦਾ ਉਚਾਰਨ, ਸ਼ੁੱਧ ਉਚਾਰਨ ਕਿਵੇਂ ਕਰਨਾ ਹੈ, ਉਸ ਬਾਰੇ ਜਾਣਕਾਰੀ ਲਵਾਂਗੇ। ਬਹੁਤ ਸਾਰੀਆਂ ਸੰਗਤਾਂ ਜਦੋਂ ਰਾਤ ਨੂੰ ਰੱਖਿਆ ਦੇ ਸ਼ਬਦ ਵੀ ਪੜ੍ਹਦੀਆਂ ਨੇ ਕੀਰਤਨ ਸੋਹਿਲੇ ਦੀ ਬਾਣੀ ਤੋਂ ਪਹਿਲਾਂ, ਤਾਂ ਬਹੁਤ ਸਾਰੀਆਂ ਸੰਗਤਾਂ ਗਲਤ ਉਚਾਰਨ ਕਰਦੀਆਂ ਨੇ, ਕਿਉਂਕਿ ਬਿਨਾਂ ਮੁਹਾਰਨੀ ਸਿੱਖੇ, ਬਿਨਾਂ ਗੁਰਬਾਣੀ ਦੀ ਸੰਥਿਆ ਲਏ ਬਿਨਾਂ ਹੀ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤਾਂ ਸਾਨੂੰ ਗੁਰਬਾਣੀ ਦੇ ਕੁਝ ਸ਼ਬਦਾਂ ਦਾ ਭੇਦ ਨਾ ਹੋਣ ਕਾਰਨ ਅਸੀਂ ਉਹ ਸ਼ਬਦਾਂ ਦਾ ਗਲਤ ਹੀ ਉਚਾਰਨ ਕਰਦੇ ਹਾਂ। ਸੋ ਆਓ ਰੱਖਿਆ ਦੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ, ਉਸ ਬਾਰੇ ਜਾਣਕਾਰੀ ਲਈਏ। ਜਿਵੇਂ ਅਸੀਂ ਪੜ੍ਹਦੇ ਹਾਂ, ਸਿਰ ਮਸਤਕ ਰੱਖਿਆ ਪਾਰ ਬ੍ਰਹਮੰ, ਇੱਥੇ ਮੰਮਾ ਸੱਸਾ ਪੈਰ ਚ ਸੱਸੇ ਦੇ ਅੱਧਾ ਤੱਤਾ ਕੱਕਾ ਏ। ਸੋ ਮੰਮਾ ਸੱਸਾ ਪੈਰ ਚ ਅੱਧਾ ਤੱਤਾ ਕੱਕਾ ਲਿਖ ਹੋਇਆ ਵਾ, ਪਰ ਕਈ ਸੰਗਤਾਂ ਇੱਥੇ ਇਸ ਦਾ ਉਚਾਰਨ ਕਿਵੇਂ ਕਰਨਾ ਹੈ, ਇਸ ਨੂੰ ਇਕੱਠੇ ਹੀ ਉਚਾਰਨ ਕਰਨਾ ਹੈ। ਮਸਤਕ, ਸਿਰ ਮਸਤਕ ਰੱਖਿਆ ਪਾਰ ਬ੍ਰਹਮੰ। ਇੱਥੇ ਪਾਰ ਬ੍ਰਹਮੰ ਮੰਮੇ ਨੂੰ ਟਿੱਪੀ ਲੱਗੀ ਹੋਈ ਹੈ, ਮੰਮੇ ਨੂੰ ਟਿੱਪੀ ਮੰਗ ਦਾ ਉਚਾਰਨ ਕਰਨਾ ਹੈ, ਪਾਰ ਬ੍ਰਹਮੰ। ਸੋ ਇੱਥੇ ਕਿਵੇਂ ਉਚਾਰਨ ਕਰਨਾ ਹੈ? ਕਈ ਸੰਗਤਾਂ ਐਦਾਂ ਉਚਾਰਨ ਕਰ ਦਿੰਦੀਆਂ ਨੇ, ਇਸ ਦਾ ਅਲੱਗ-ਅਲੱਗ ਉਚਾਰਨ ਕਰ ਦਿੰਦੀਆਂ ਨੇ, ਮਸ ਤੱਕ ਉਚਾਰਨ ਕਰ ਦਿੰਦੀਆਂ ਨੇ। ਸੋ ਐਦਾਂ ਗਲਤ ਉਚਾਰਨ ਹੈ ਇਸ ਦਾ, ਮਸ ਤੱਕ ਉਚਾਰਨ ਨਹੀਂ ਕਰਨਾ, ਇਸ ਸ਼ਬਦ ਨੂੰ ਇਕੱਠੇ ਹੀ ਉਚਾਰਨ ਕਰਨਾ ਹੈ। ਮਸਤਕ, ਮਸਤਕ ਉਚਾਰਨ ਕਰਨਾ ਹੈ, ਨਾ ਕਿ ਮਸ ਤੱਕ ਉਚਾਰਨ ਨਹੀਂ ਕਰਨਾ। ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਮਸਤਕ ਉਚਾਰਨ ਕਰਨਾ ਹੈ, ਭਾਵ ਕਿ ਇਕੱਠਾ ਹੀ ਉਚਾਰਨ ਕਰਨਾ ਹੈ, ਮਸਤਕ।
ਸੋ ਮਸ ਤੱਕ ਉਚਾਰਨ ਨਹੀਂ ਕਰਨਾ। ਅਗਰ ਅਸੀਂ ਇਹ ਅਲੱਗ-ਅਲੱਗ ਉਚਾਰਨ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਮਸ ਤੱਕ ਉਚਾਰਨ ਨਹੀਂ ਕਰਨਾ, ਮਸਤਕ ਕਰਨਾ ਹੈ, ਇਕੱਠਾ ਹੀ ਬੋਲਣਾ ਇਸ ਨੂੰ, ਮਸਤਕ। ਸੋ ਅਗਲਾ ਜੋ ਸ਼ਬਦ ਹੈ ਰਾਰਾ ਖੱਖੇ ਨੂੰ ਕੰਨਾ। ਖੱਖੇ ਦੇ ਇਹ ਪੈਰ ਦੇ ਵਿੱਚ ਜੋ ਲੱਗਿਆ ਹੈ, ਇਹ ਅੱਧਾ ਯਈਆ ਲੱਗਿਆ ਹੈ। ਸੋ ਇਸ ਦਾ ਕਿਵੇਂ ਉਚਾਰਨ ਕਰਨਾ ਹੈ? ਰੱਖਿਆ, ਐਦਾਂ ਇਸ ਦਾ ਉਚਾਰਨ ਕਰਨਾ ਹੈ, ਰੱਖਿਆ ਉਚਾਰਨ ਕਰਨਾ ਹੈ। ਇੱਥੇ ਪੈਰ 'ਚ ਜਿਹੜਾ ਯਈਆ ਉਹ ਕੀ ਕਰੇਗਾ? ਉਹ ਖੱਖੇ ਨੂੰ ਸਿਹਾਰੀ ਲਗਾਵੇਗਾ ਤੇ ਅੱਗੇ ਐੜਾ ਅੱਖਰ ਪੈਦਾ ਕਰਕੇ ਐੜੇ ਨੂੰ ਕੰਨਾ ਲੱਗੇਗਾ। ਜੋ ਖੱਖੇ ਨੂੰ ਕੰਨਾ ਲੱਗਿਆ ਹੈ, ਇੱਥੇ ਯਈਏ ਨੇ ਕੀ ਕਰਨਾ? ਖੱਖੇ ਨੂੰ ਸਿਹਾਰੀ, ਅੱਗੇ ਐੜਾ ਅੱਖਰ ਪ੍ਰਗਟ ਹੋਏਗਾ, ਐੜੇ ਨੂੰ ਕੰਨਾ ਲੱਗੇਗਾ, ਜੋ ਖੱਖੇ ਨੂੰ ਕੰਨਾ ਲੱਗਿਆ ਹੈ। ਰੱਖਿਆ ਉਚਾਰਨ ਕਰਨਾ ਹੈ, ਰੱਖਿਆ, ਸਿਰ ਮਸਤਕ ਰੱਖਿਆ ਉਚਾਰਨ ਕਰਨਾ ਹੈ। ਇੱਥੇ ਜਿਹੜਾ ਪੈਰ 'ਚ ਜੋ ਚਿੰਨ੍ਹ ਹੈ, ਇਹ ਅੱਧਾ ਯਈਆ ਹੈ। ਗੁਰਬਾਣੀ ਦੇ ਵਿੱਚ ਯਈਆ ਅੱਖਰ ਤਿੰਨ ਤਰ੍ਹਾਂ ਨਾਲ ਵਰਤਿਆ ਗਿਆ ਹੈ। ਇੱਕ ਪੂਰਾ ਯਈਆ, ਫਿਰ ਇੱਕ ਅੱਧਾ ਯਈਆ, ਇੱਕ ਉਸ ਤੋਂ ਵੀ ਅੱਧਾ ਯਈਆ, ਭਾਵ ਕਿ ਤੀਆ ਹਿੱਸਾ। ਇਹ ਯਈਏ ਦਾ ਤੀਆ ਹਿੱਸਾ ਵਰਤਿਆ ਗਿਆ। ਇਸ ਦਾ ਉਚਾਰਨ ਰੱਖਿਆ ਕਰਨਾ ਹੈ। ਰਾਰਾ ਖੱਖੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰੱਖਿਆ। ਸੋ ਅਗਲਾ ਜੋ ਸ਼ਬਦ ਹੈ ਪੱਪਾ ਰਾਰਾ ਮੰਮੇ ਨੂੰ ਲਾਵਾਂ ਪਰਮੇ। ਇੱਥੇ ਸੱਸੇ ਦੇ ਪੈਰ 'ਚ ਜੋ ਲੱਗਿਆ ਹੈ, ਇਹ ਵਾਵਾ ਹੈ ਅੱਧਾ। ਪਰਮੇ, ਸੱਸੇ ਦੇ ਪੈਰ 'ਚ ਅੱਧਾ ਵਾਵਾ ਰਾਰਾ। ਸੋ ਕਈ ਸੰਗਤਾਂ ਇਸ ਦਾ ਉਚਾਰਨ ਪਰਮੇਸ਼ਰ ਕਰ ਦਿੰਦੀਆਂ ਨੇ, ਪਰਮੇਸ਼ਰ ਜਾਂ ਪਰਮੇਸ਼ਵਰ ਕਰ ਦਿੰਦੀਆਂ ਨੇ। ਉਹ ਵੀ ਗਲਤ ਉਚਾਰਨ ਹੈ। ਇਸ ਦਾ ਪਰਮੇਸ਼ਵਰ ਉਚਾਰਨ ਨਹੀਂ ਕਰਨਾ। ਪਰਮੇ ਪਰਮੇਸ਼ਵਰ ਉਚਾਰਨ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਇੱਥੇ ਸੰਗਤਾਂ ਨੂੰ ਦੱਸ ਦਈਏ, ਜੋ ਤੱਤਾ ਹੈ ਇਸ ਦਾ ਉਚਾਰਨ ਤਾਂ ਮਸਤਕ ਹੀ ਉਚਾਰਨ ਹੋਵੇਗਾ। ਇੱਥੇ ਜੋ ਯਈਆ ਹੈ, ਇਹ ਵੀ ਖੱਖੇ ਨੂੰ ਸਿਹਾਰੀ, ਐੜੇ ਨੂੰ ਕੰਨਾ ਲਗਾਏਗਾ ਅੱਗੇ। ਇਸੇ ਤਰ੍ਹਾਂ ਜੋ ਵਾਵਾ ਅੱਖਰ ਹੈ, ਇਸ ਨੂੰ ਅਸੀਂ ਪਰਮੇਸ਼ਵਰ ਉਚਾਰਨ ਨਹੀਂ ਕਰਨਾ, ਪਰਮੇਸ਼ਵਰ ਗਲਤ ਉਚਾਰਨ ਹੋਵੇਗਾ। ਇਸ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ? ਇਹ ਵਾਵਾ ਅੱਖਰ ਕੀ ਕਰੇਗਾ? ਜੋ ਸੱਸੇ ਦੇ ਪੈਰ 'ਚ ਵਾਵਾ ਹੈ, ਇਹ ਇਸ ਦਾ ਉਚਾਰਨ ਕਰਨਾ ਹੈ ਆਪਾਂ ਨੇ। ਪਰ ਮੇ ਅੱਗੇ ਜਿਹੜਾ ਸੱਸੇ ਦੇ ਪੈਰ 'ਚ ਵਾਵਾ ਲੱਗਿਆ, ਉਹ ਸੱਸੇ ਨੂੰ ਔਂਕੜ ਲਗਾਏਗਾ, ਅੱਗੇ ਐੜੇ ਦੀ ਆਵਾਜ਼ ਆਏਗੀ, ਫਿਰ ਅੱਗੇ ਰਾਰਾ ਉਚਾਰਨ ਹੋਏ ਹੋਏਗਾ। ਪਰਮੇਸ਼ਵਰ ਉਚਾਰਨ ਕਰਨਾ ਹੈ, ਪਰਮੇਸ਼ਵਰ, ਨਾ ਕਿ ਪਰਮੇਸ਼ਵਰ ਉਚਾਰਨ ਕਰਾਂਗੇ, ਗਲਤ ਉਚਾਰਨ ਹੋਵੇਗਾ। ਆਪਾਂ ਨੇ ਕਰਨਾ ਹੈ, ਇਸ ਦਾ ਸ਼ੁੱਧ ਉਚਾਰਨ ਕੀ ਹੈ? ਪਰਮੇਸ਼ਵਰ ਉਚਾਰਨ ਕਰਨਾ। ਸੱਸੇ ਨੂੰ ਔਂਕੜ, ਐੜਾ ਰਾਰਾ। ਜੋ ਪੈਰ 'ਚ ਵਾਵਾ ਲੱਗਿਆ ਸੱਸੇ ਦਾ, ਕੀ ਕਰੇਗਾ? ਸੱਸੇ ਨੂੰ ਔਂਕੜ ਲਗਾਏਗਾ, ਅੱਗੇ ਐੜਾ ਅੱਖਰ ਪ੍ਰਗਟ ਕਰੇਗਾ, ਰਾਰਾ। ਪਰਮੇਸ਼ਵਰ ਉਚਾਰਨ ਕਰਨਾ ਹੈ, ਨਾ ਕਿ ਪਰਮੇਸ਼ਵਰ, ਗਲਤ ਉਚਾਰਨ ਹੋਵੇਗਾ। ਸੋ ਅਗਲਾ ਜੋ ਸ਼ਬਦ ਹੈ, ਇੱਥੇ ਦੱਦੇ ਨੂੰ ਔਂਕੜ ਲੱਗਿਆ ਹੈ, ਖੱਖੇ ਨੂੰ ਟਿੱਪੀ, ਖੱਖੇ ਦੇ ਪੈਰ ਵਿੱਚ ਜੋ ਅੱਖਰ ਲੱਗਿਆ ਹੈ ਉਹ ਵੀ ਅੱਧਾ ਯਈਆ ਲੱਗਿਆ ਹੈ। ਸੋ ਇਸ ਦਾ ਕਿਵੇਂ ਉਚਾਰਨ ਕਰਨਾ ਹੈ? ਇਹ ਅੱਧਾ ਜੋ ਯਈਆ ਲੱਗਿਆ ਹੈ, ਇਹ ਕੀ ਕਰੇਗਾ? ਇਹ ਦੱਦੇ ਨੂੰ ਔਂਕੜ ਤਾਂ ਲੱਗਿਆ ਹੈ, ਅੱਗੇ ਇਹ ਵੀ ਖੱਖੇ ਨੂੰ ਸਿਹਾਰੀ ਲਗਾਏਗਾ। ਅੱਗੇ ਜਿਹੜੀ ਖੱਖੇ ਨੂੰ ਟਿੱਪੀ ਹੈ, ਇਹ ਯਈਆ ਕੀ ਕਰੇਗਾ? ਐੜਾ ਅੱਖਰ ਪ੍ਰਗਟ ਕਰੇਗਾ ਤੇ ਐੜੇ ਨੂੰ ਟਿੱਪੀ ਲੱਗੇਗੀ। ਦੁਖਿਅੰ ਬੋਲਣਾ ਹੈ, ਦੁਖਿਅੰ। ਦੱਦੇ ਨੂੰ ਔਂਕੜ ਦੋ, ਖੱਖੇ ਨੂੰ ਸਿਹਾਰੀ ਖੇ, ਐੜੇ ਨੂੰ ਟਿੱਪੀ ਅੰ, ਦੁਖਿਅੰ ਉਚਾਰਨ ਕਰਨਾ ਹੈ, ਦੁਖਿਅੰ ਉਚਾਰਨ ਕਰਨਾ ਹੈ, ਨਾ ਕਿ ਦੁਖੰ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਇਸ ਦਾ ਇਹ ਸ਼ੁੱਧ ਉਚਾਰਨ ਦੁਖੰ। ਇਸ ਦਾ ਜੋ ਸ਼ੁੱਧ ਉਚਾਰਨ ਹੈ ਉਹ ਹੈ ਦੱਦੇ ਨੂੰ ਔਂਕੜ ਦੋ, ਖੱਖੇ ਨੂੰ ਸਿਹਾਰੀ ਖੇ, ਐੜੇ ਨੂੰ ਟਿੱਪੀ ਅੰ, ਦੁਖਿਅੰ ਉਚਾਰਨ ਕਰਨਾ ਹੈ। ਅਗਰ ਅਸੀਂ ਇਸ ਦਾ ਉਚਾਰਨ ਦੁਖੰ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਦੁਖੰ ਗਲਤ ਉਚਾਰਨ ਹੋਵੇਗਾ। ਇਸ ਦਾ ਉਚਾਰਨ ਕਰਨਾ ਹੈ ਦੁਖਿਅੰ, ਐੜੇ ਨੂੰ ਟਿੱਪੀ ਅੰ ਦਾ ਉਚਾਰਨ ਕਰਨਾ ਹੈ, ਦੁਖਿਅੰ ਉਚਾਰਨ ਕਰਨਾ ਹੈ। ਸੋ ਅਗਲਾ ਜੋ ਸ਼ਬਦ ਹੈ, ਇਸੇ ਤਰ੍ਹਾਂ ਹੀ ਇਸ ਸ਼ਬਦ ਦੇ ਨਾਲ ਹੀ ਜੋ ਅਗਲਾ ਜੋ ਸ਼ਬਦ ਆਉਂਦਾ ਹੈ ਉਸ ਦਾ ਕਿਵੇਂ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ ਇਸ ਦਾ ਕਿਵੇਂ ਉਚਾਰਨ ਕਰਨਾ ਹੈ? ਇਹ ਪੰਕਤੀ ਸ਼ੁਰੂ ਹੁੰਦੀ ਹੈ ਘੋਰ ਦੁਖਿਅੰ ਅਨਕ ਹਤਿਅੰ। ਸੋ ਅਗਲਾ ਜੋ ਸ਼ਬਦ ਹੈ, ਇੱਥੇ ਹਾਹਾ ਲੱਗਿਆ ਹੈ, ਤੱਤੇ ਨੂੰ ਟਿੱਪੀ, ਇੱਥੇ ਵੀ ਹਾਹੇ, ਤੱਤੇ ਦੇ ਪੈਰ ਵਿੱਚ ਅੱਧਾ ਯਈਆ ਲੱਗਿਆ ਹੈ। ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਇਹ ਵੀ ਯਈਆ ਕੀ ਕਰੇਗਾ? ਤੱਤੇ ਨੂੰ ਸਿਹਾਰੀ ਲਗਾਏਗਾ।
ਅੱਗੇ ਜੋ ਤੱਤੇ ਨੂੰ ਟਿੱਪੀ ਹੈ, ਇਹ ਵੀ ਐੜੇ ਨੂੰ ਹੀ ਟਿੱਪੀ ਲੱਗੇਗੀ। ਹਤਿਅੰ ਉਚਾਰਨ ਕਰਨਾ ਹੈ। ਐੜੇ ਨੂੰ ਟਿੱਪੀ ਅੰਗ ਦੇ ਨਾਲ ਉਚਾਰਨ ਕਰਨਾ। ਹਾਹਾ ਨੁਕਤਾ ਹ, ਤੱਤੇ ਨੂੰ ਸਿਹਾਰੀ ਤੇ, ਐੜੇ ਨੂੰ ਟਿੱਪੀ ਅੰਗ, ਹਤਿਅੰ ਉਚਾਰਨ ਕਰਨਾ ਹੈ। ਹਤਿਅੰ, ਨਾ ਕਿ ਹਤੰ, ਗਲਤ ਉਚਾਰਨ ਹੋਵੇਗਾ। ਹਤੰ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਹਤੰ ਗਲਤ ਉਚਾਰਨ ਨਹੀਂ ਕਰਨਾ। ਸੰਗਤਾਂ ਨੇ ਕਿਵੇਂ ਉਚਾਰਨ ਕਰਨਾ ਹੈ? ਜਿਹੜਾ ਤੱਤੇ ਦੇ ਪੈਰ ਵਿੱਚ ਯਈਆ ਲੱਗਿਆ ਹੈ, ਉਹ ਕੀ ਕਰੇਗਾ? ਹਾਹਾ ਤੱਤੇ ਨੂੰ ਸਿਹਾਰੀ ਲਗਾਏਗਾ ਤੇ ਅੱਗੇ ਐੜਾ ਅੱਖਰ ਪ੍ਰਗਟ ਕਰਕੇ ਜੋ ਤੱਤੇ ਨੂੰ ਟਿੱਪੀ ਲੱਗੀ ਹੈ, ਉਹ ਐੜੇ ਨੂੰ ਟਿੱਪੀ ਲੱਗੇਗੀ। ਹਤਿਅੰ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਇਸੇ ਤਰ੍ਹਾਂ ਹੀ ਬੱਬੇ ਨੂੰ ਸਿਹਾਰੀ, ਖੱਖੇ ਨੂੰ ਕੰਨਾ, ਦੱਦੇ ਨੂੰ ਟਿੱਪੀ। ਇੱਥੇ ਵੀ ਜੋ ਖੱਖੇ ਦੇ ਪੈਰ ਵਿੱਚ ਅੱਧਾ ਯਈਆ ਲੱਗਿਆ ਹੈ, ਇਸ ਦਾ ਵੀ ਕਿਵੇਂ ਸ਼ੁੱਧ ਉਚਾਰਨ ਹੋਵੇਗਾ, ਆਓ ਜਾਣੀਏ। ਬੱਬੇ ਨੂੰ ਸਿਹਾਰੀ ਬੇ, ਅੱਗੇ ਜੋ ਯਈਆ ਲੱਗਿਆ ਹੈ ਖੱਖੇ ਦੇ ਪੈਰ ਵਿੱਚ, ਇਹ ਕੀ ਕਰੇਗਾ? ਬੱਬੇ ਨੂੰ ਸਿਹਾਰੀ ਬੇ, ਇਹ ਵੀ ਅੱਗੇ ਖੱਖੇ ਨੂੰ ਸਿਹਾਰੀ ਲਗਾਏਗਾ। ਅੱਗੇ ਜੋ ਖੱਖੇ ਨੂੰ ਕੰਨਾ ਹੈ, ਇਹ ਵੀ ਐੜੇ ਨੂੰ ਕੰਨਾ ਲੱਗੇਗਾ ਤੇ ਦੱਦੇ ਨੂੰ ਟਿੱਪੀ ਲੱਗੇਗੀ। ਸੋ ਇਹ ਇਸ ਦਾ ਸ਼ੁੱਧ ਉਚਾਰਨ ਹੈ। ਇਸ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ? ਵਿਖਿਆਦੰ, ਵਿਖਿਆਦੰ ਕਰਨਾ ਹੈ ਉਚਾਰਨ, ਨਾ ਕਿ ਬਖਾਦੰ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਬੇਖਾਦੰ ਗਲਤ ਉਚਾਰਨ ਹੈ। ਇਸ ਦਾ ਉਚਾਰਨ ਜੋ ਖੱਖੇ ਦੇ ਪੈਰ ਵਿੱਚ ਅੱਧਾ ਯਈਆ ਹੈ, ਇਹ ਵੀ ਕੀ ਕਰੇਗਾ? ਇਹ ਖੱਖੇ ਨੂੰ ਸਿਹਾਰੀ ਲਗਾਏਗਾ, ਅੱਗੇ ਐੜਾ ਅੱਖਰ ਪ੍ਰਗਟ ਕਰੇਗਾ। ਜੋ ਖੱਖੇ ਨੂੰ ਕੰਨਾ, ਉਹ ਐੜੇ ਨੂੰ ਕੰਨਾ ਲੱਗੇਗਾ। ਅੱਗੇ ਦੱਦੇ ਨੂੰ ਟਿੱਪੀ ਦੰ, ਵਿਖਿਆਦੰ ਉਚਾਰਨ ਕਰਨਾ ਹੈ। ਵਿਖਿਆਦੰ ਸ਼ੁੱਧ ਉਚਾਰਨ ਹੋਵੇਗਾ, ਨਾ ਕਿ ਬਖਾਦੰ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਦੱਦੇ ਨੂੰ ਕੰਨਾ ਦਾ, ਰਾਰੇ ਨੂੰ ਸਿਹਾਰੀ ਰੇ, ਦਾ ਰੇ। ਅੱਗੇ ਦੱਦੇ ਦੇ ਪੈਰ 'ਚ ਰਾਰਾ ਏ, ਅੱਗੇ ਦੱਦੇ ਨੂੰ ਟਿੱਪੀ ਵੀ ਆ। ਇਸ ਦਾ ਕਿਵੇਂ ਸ਼ੁੱਧ ਉਚਾਰਨ ਕਰਾਂਗੇ? ਦਾ ਰੇ। ਇੱਥੇ ਜੋ ਦੱਦੇ ਦੇ ਪੈਰ 'ਚ ਰਾਰਾ, ਉਹ ਅੱਗੇ ਰਾਰੇ ਨੂੰ ਟਿੱਪੀ ਲੱਗੇਗੀ, ਜੋ ਦੱਦੇ ਨੂੰ ਟਿੱਪੀ ਹੈ। ਦਾਰਿਦਰੰ ਉਚਾਰਨ ਕਰਾਂਗੇ। ਦਾਰਿਦਰੰ, ਦੱਦੇ ਨੂੰ ਕੰਨਾ ਦਾ, ਰਾਰੇ ਨੂੰ ਸਿਹਾਰੀ ਰੇ, ਦਾਰੇ, ਦੱਦਾ ਰਾਰੇ ਨੂੰ ਟਿੱਪੀ ਰੰ, ਦਰੰ, ਦਾਰਿਦਰੰ ਉਚਾਰਨ ਕਰਾਂਗੇ। ਸੋ ਇਸ ਦਾ ਸ਼ੁੱਧ ਉਚਾਰਨ ਹੈ ਦਾਰਿਦਰੰ।
ਇਸੇ ਤਰ੍ਹਾਂ ਹੀ ਜੋ ਅਗਲਾ ਜੋ ਸ਼ਬਦ ਹੈ, ਇਸ ਦਾ ਵੀ ਬਹੁਤ ਸਾਰੀਆਂ ਸੰਗਤਾਂ ਗਲਤ ਉਚਾਰਨ ਕਰਦੀਆਂ ਨੇ। ਇਹ ਲੱਲਾ ਗੱਗਾ ਲਗ ਈੜੀ ਨੂੰ ਬਿਹਾਰੀ ਈ, ਇਸ ਦਾ ਸ਼ੁੱਧ ਉਚਾਰਨ ਹੈ ਲਗਈ। ਪਰ ਕਈ ਸੰਗਤਾਂ ਇਸ ਦਾ ਕਿਵੇਂ ਸ਼ੁੱਧ ਉਚਾਰਨ, ਕਿਵੇਂ ਇਸ ਦਾ ਗਲਤ ਉਚਾਰਨ ਕਰਦੀਆਂ ਨੇ? ਸੰਗਤਾਂ ਇਸ ਨੂੰ ਲੱਗੀ ਬੋਲ ਦਿੰਦੀਆਂ ਨੇ, ਲੱਗੀ। ਸੋ ਲੱਗੀ ਉਚਾਰਨ ਨਹੀਂ ਕਰਨਾ, ਲੱਗੀ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ, ਲੱਗੀ ਉਚਾਰਨ ਨਹੀਂ ਕਰਨਾ। ਇੱਥੇ ਜਿਹੜੀ ਈੜੀ ਨੂੰ ਬਿਹਾਰੀ ਲੱਗੀ ਹੈ, ਉਹ ਕਈ ਸੰਗਤਾਂ ਗੱਗੇ ਨੂੰ ਬਿਹਾਰੀ ਲਗਾ ਕੇ ਹੀ ਉਚਾਰਨ ਕਰ ਦਿੰਦੀਆਂ ਨੇ, ਲੱਗੀ। ਲੱਗੀ ਉਚਾਰਨ ਨਹੀਂ ਕਰਨਾ, ਤਾਤੀ ਵਾਉ ਨਾ ਲੱਗਈ ਉਚਾਰਨ ਹੈ। ਗੁਰਬਾਣੀ ਦੇ ਵਿੱਚ ਕਿਵੇਂ ਪੰਕਤੀ ਆਉਂਦੀ ਹੈ? ਤਾਤੀ ਵਾਉ ਨਾ ਲੱਗਈ, ਲੱਗਈ ਉਚਾਰਨ ਕਰਨਾ ਹੈ। ਕਿਵੇਂ ਇਸ ਦਾ ਉਚਾਰਨ ਹੋਵੇਗਾ? ਲੱਲਾ ਗੱਗਾ ਈੜੀ ਨੂੰ ਬਿਹਾਰੀ ਈ, ਲੱਗਈ ਉਚਾਰਨ ਕਰਨਾ ਹੈ, ਲੱਗਈ। ਤਾਤੀ ਵਾਉ ਨਾ ਲੱਗਈ ਸ਼ੁੱਧ ਉਚਾਰਨ ਹੋਵੇਗਾ, ਨਾ ਕਿ ਲੱਗੀ। ਲੱਗੀ ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ, ਜੱਜੇ ਨੂੰ ਕੰਨਾ ਜਾ, ਈੜੀ ਨੂੰ ਬਿਹਾਰੀ ਈ, ਜਾਈ, ਐੜਾ ਮੁਕਤਾ ਅ, ਹਾਹੇ ਨੂੰ ਔਂਕੜ ਹੋ, ਜਾਈਓ ਉਚਾਰਨ ਕਰਨਾ ਹੈ, ਜਾਈਓ। ਸੋ ਇੱਥੇ ਵੀ ਕਈ ਸੰਗਤਾਂ ਇਸ ਦਾ ਉਚਾਰਨ ਜਾਈਓ ਕਰ ਦਿੰਦੀਆਂ ਨੇ। ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਜੱਜੇ ਨੂੰ ਕੰਨਾ ਜਾ, ਈੜੀ ਨੂੰ ਬਿਹਾਰੀ ਈ, ਊੜੇ ਨੂੰ ਔਂਕੜ ਉਹ, ਜਾਈਓ ਉਚਾਰਨ ਕਰ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਜਾਈਓ ਉਚਾਰਨ ਨਹੀਂ ਕਰਨਾ। ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਜੱਜੇ ਨੂੰ ਕੰਨਾ ਜਾ, ਈੜੀ ਨੂੰ ਬਿਹਾਰੀ ਈ, ਜਾਈ, ਐੜਾ ਮੁਕਤਾ ਅ, ਹਾਹੇ ਨੂੰ ਔਂਕੜ ਹੋ। ਇਹ ਦੋਨੇ ਅੱਖਰ ਲਘੂ ਨੇ, ਮੁਕਤਾ ਅੱਖਰ ਵੀ ਤੇ ਔਂਕੜ ਵੀ ਲਘੂ ਮਾਤਰਾ ਨੇ। ਸੋ ਇਹਨਾਂ ਨੂੰ ਬਹੁਤ ਹੀ ਘੱਟ ਉਚਾਰਨ ਕਰਨਾ ਹੈ। ਕਿਵੇਂ ਕਰਨਾ ਹੈ? ਜਾਈਓ, ਜਾਈਓ ਉਚਾਰਨ ਕਰਨਾ ਹੈ, ਨਾ ਕਿ ਜਾਈਓ। ਜਾਈਓ ਕਰਾਂਗੇ, ਗਲਤ ਉਚਾਰਨ ਹੋਵੇਗਾ। ਜਾਈਓ ਉਚਾਰਨ ਕਰਨਾ ਹੈ। ਜੱਜੇ ਨੂੰ ਕੰਨਾ ਜਾ, ਈੜੀ ਨੂੰ ਬਿਹਾਰੀ ਈ, ਜਾਈ, ਐੜਾ ਮੁਕਤਾ ਅ, ਹਾਹੇ ਨੂੰ ਔਂਕੜ ਹੋ, ਜਾਈਓ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਐੜੇ ਨੂੰ ਕੰਨਾ ਆ, ਹਾਹਾ ਮੁਕਤਾ ਹ, ਰਾਰੇ ਨੂੰ ਹੋੜਾ ਰੋ। ਐੜੇ ਨੂੰ ਕੰਨਾ ਆ, ਹਾਹਾ ਮੁਕਤਾ ਹ, ਰਾਰੇ ਨੂੰ ਹੋੜਾ ਰੋ। ਸੋ ਕਈ ਸੰਗਤਾਂ ਇਸ ਦਾ ਉਚਾਰਨ ਕਿਵੇਂ ਕਰ ਦਿੰਦੀਆਂ ਨੇ?
ਜਾਂ ਤਾਂ ਕਈ ਸੰਗਤਾਂ ਇਸ ਦਾ ਉਚਾਰਨ ਕਰ ਦਿੰਦੀਆਂ ਨੇ ਅਹਰੋ, ਅਹਰੋ ਉਚਾਰਨ ਕਰ ਦਿੰਦੀਆਂ ਨੇ ਅਹਰੋ। ਅਹਰੋ ਬਿਨਾਂ ਕੰਨੇ ਤੋਂ ਐੜੇ ਨੂੰ ਕੰਨਾ ਜੋ ਲੱਗਿਆ ਹੈ ਉਹ ਉਚਾਰਨ ਨਹੀਂ ਕਰਦੀਆਂ ਸੰਗਤਾਂ, ਐੜਾ ਮੁਕਤੇ ਦੇ ਨਾਲ ਉਚਾਰਨ ਕਰ ਦਿੰਦੀਆਂ ਨੇ, ਅਹਰੋ ਉਚਾਰਨ ਕਰ ਦਿੰਦੀਆਂ ਨੇ। ਅਹਰੋ ਗਲਤ ਉਚਾਰਨ ਹੋਵੇਗਾ। ਸੋ ਅਹਰੋ ਉਚਾਰਨ ਨਹੀਂ ਕਰਨਾ ਹੈ, ਆਪਾਂ ਨੇ ਉਚਾਰਨ ਕਰਨਾ ਹੈ ਆਹਰੋ। ਆਹਰੋ ਐੜੇ ਨੂੰ ਕੰਨਾ ਪੂਰਾ ਲਗਾਉਣਾ ਹੈ, ਆਹਰੋ ਹੀ ਸ਼ੁੱਧ ਉਚਾਰਨ ਹੋਵੇਗਾ। ਸੋ ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਐੜਾ ਪੂ ਐੜੇ ਨੂੰ ਜੋ ਕੰਨਾ ਹੈ ਉਹ ਪੂਰਾ ਉਚਾਰਨ ਕਰਨਾ ਹੈ। ਅੱਗੇ ਹਾਹਾ ਮੁਕਤਾ ਹੋਏਗਾ, ਜੋ ਰਾਰੇ ਨੂੰ ਹੋੜਾ ਲੱਗਿਆ ਹੈ ਉਸ ਦਾ ਵੀ ਪੂਰਾ ਉਚਾਰਨ ਕਰਨਾ ਹੈ। ਆਹਰੋ ਉਚਾਰਨ ਕਰਨਾ ਹੈ, ਨਾ ਕਿ ਅਹਰੋ। ਅਹਰੋ ਗਲਤ ਉਚਾਰਨ ਹੋਵੇਗਾ। ਅਗਰ ਅਸੀਂ ਐੜੇ ਨੂੰ ਮੁਕਤੇ ਦੇ ਨਾਲ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਸੰਗਤਾਂ ਨੇ ਕਿਵੇਂ ਉਚਾਰਨ ਕਰਨਾ ਹੈ? ਐੜੇ ਨੂੰ ਇੱਥੇ ਜੋ ਕੰਨਾ ਲੱਗਿਆ ਹੈ ਪੂਰਾ ਭਰ ਕੇ ਬੋਲਣਾ ਹੈ ਆਹਰੋ। ਆਹਰੋ ਸ਼ੁੱਧ ਉਚਾਰਨ ਹੋਵੇਗਾ, ਨਾ ਕਿ ਅਹਰੋ ਕਰਨਾ ਹੈ। ਅਹਰੋ ਗਲਤ ਉਚਾਰਨ ਹੋਵੇਗਾ। ਸੋ ਇਹ ਸਨ ਰੱਖਿਆ ਦੇ ਸ਼ਬਦ ਜਿਹੜੇ ਸੰਗਤਾਂ ਔਖੇ ਸ਼ਬਦ ਨੇ, ਜਿਨ੍ਹਾਂ ਨੂੰ ਸੰਗਤਾਂ ਜ਼ਿਆਦਾਤਰ ਗਲਤ ਹੀ ਉਚਾਰਨ ਕਰਦੀਆਂ ਨੇ। ਆਓ ਇੱਕ ਵਾਰ ਫਿਰ ਤੋਂ ਇਹਨਾਂ ਅੱਖਰਾਂ ਉੱਤੇ ਨਿਗਾਹ ਮਾਰੀਏ। ਮਸਤਕ ਉਚਾਰਨ ਕਰਨਾ, ਮੰਮਾ ਸੱਸਾ ਤੱਤੇ ਦੇ ਸੱਸੇ ਦੇ ਪੈਰ ਚ ਅੱਧਾ ਤੱਤਾ ਕੱਕਾ ਮਸਤਕ ਉਚਾਰਨ ਕਰਨਾ। ਇਸ ਨੂੰ ਇਕੱਠਾ ਹੀ ਉਚਾਰਨ ਕਰਨਾ ਹੈ ਮਸਤਕ, ਨਾ ਕਿ ਅਲੱਗ-ਅਲੱਗ ਮਸ ਤੱਕ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ ਰਾਰਾ ਖੱਖੇ ਦੇ ਪੈਰ ਚ ਅੱਧਾ ਯਈਆ ਲੱਗਿਆ ਕੰਨਾ ਹੈ, ਇਸ ਦਾ ਉਚਾਰਨ ਕਰਨਾ ਹੈ ਰੱਖਿਆ, ਰੱਖਿਆ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ ਪੱਪਾ ਰਾਰਾ ਮੰਮੇ ਨੂੰ ਲਾਮਾ ਮੇ ਪਰਮੇ, ਸੱਸੇ ਦੇ ਪੈਰ 'ਚ ਵਾਵਾ ਲੱਗਿਆ ਹੈ ਅੱਧਾ ਰਾਰਾ। ਕਈ ਸੰਗਤਾਂ ਇਸ ਦਾ ਉਚਾਰਨ ਪਰਮੇਸ਼ਵਰ ਕਰ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਇਸ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ? ਪਰਮੇਸ਼ਵਰ, ਜੋ ਸੱਸੇ ਦੇ ਪੈਰ 'ਚ ਵਾਵਾ ਲੱਗਿਆ ਹੈ ਇਹ ਕੀ ਕਰੇਗਾ? ਸੱਸੇ ਨੂੰ ਔਂਕੜ ਅੱਗੇ ਐੜਾ ਅੱਖਰ ਪ੍ਰਗਟ ਕਰੇਗਾ, ਪਰਮੇਸ਼ਵਰ ਉਚਾਰਨ ਕਰਨਾ ਹੈ। ਇਸੇ ਤਰ੍ਹਾਂ ਹੀ ਜੋ ਦੱਦੇ ਔਂਕੜ ਖੱਖੇ ਦੇ ਪੈਰ ਚ ਅੱਧਾ ਯਈਆ ਲੱਗਿਆ ਉੱਤੇ ਟਿੱਪੀ ਵੀ ਹੈ, ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਦੁਖਿਅੰ, ਦੁਖਿਅੰ ਉਚਾਰਨ ਕਰਨਾ ਹੈ, ਨਾ ਕਿ ਦੁਖੰ, ਗਲਤ ਉਚਾਰਨ ਹੋਵੇਗਾ। ਇਸੇ ਤਰ੍ਹਾਂ ਹੀ ਇਸ ਦਾ ਉਚਾਰਨ ਹਾਹਾ ਤੱਤੇ ਨੂੰ ਟਿੱਪੀ ਅੱਧਾ ਯਈਆ ਲੱਗਿਆ ਤੱਤੇ ਦੇ ਪੈਰ 'ਚ ਹਤਿਅੰ ਕਰਨਾ ਹੈ। ਅੱਧਾ ਯਈਆ ਕੀ ਕਰੇਗਾ? ਤੱਤੇ ਨੂੰ ਸਿਹਾਰੀ ਜੋ ਟਿੱਪੀ ਹੈ ਐੜਾ ਅੱਖਰ ਪ੍ਰਗਟ ਕਰਕੇ ਐੜੇ ਨੂੰ ਟਿੱਪੀ ਲੱਗੇਗੀ। ਹਤਿਅੰ ਉਚਾਰਨ ਕਰਨਾ ਹੈ, ਨਾ ਕਿ ਹਤੰ, ਗਲਤ ਉਚਾਰਨ ਹੈ।
ਇਸੇ ਤਰ੍ਹਾਂ ਹੀ ਇਸ ਦਾ ਉਚਾਰਨ ਬੱਬੇ ਨੂੰ ਸਿਹਾਰੀ, ਖੱਖੇ ਨੂੰ ਕੰਨਾ, ਦੱਦੇ ਨੂੰ ਟਿੱਪੀ, ਖੱਖੇ ਦੇ ਪੈਰ ਚ ਅੱਧਾ ਯਈਆ। ਇਹ ਇਸ ਦਾ ਉਚਾਰਨ ਕੀ ਹੋਏਗਾ? ਜੋ ਯਈਆ ਹੈ ਉਹ ਖੱਖੇ ਨੂੰ ਸਿਹਾਰੇ ਅੱਗੇ ਐੜਾ ਅੱਖਰ ਪ੍ਰਗਟ ਕਰਕੇ ਜੋ ਖੱਖੇ ਨੂੰ ਕੰਨਾ ਹੈ ਉਹ ਐੜੇ ਨੂੰ ਲੱਗੇਗਾ। ਵਿਖਿਆਦੰ ਉਚਾਰਨ ਕਰਨਾ ਹੈ, ਵਿਖਿਆਦੰ। ਇਸੇ ਤਰ੍ਹਾਂ ਹੀ ਇਸ ਦਾ ਉਚਾਰਨ ਕਰਨਾ ਹੈ ਦਾਰਿਦਰੰ। ਜੋ ਦੱਦੇ ਦੇ ਪੈਰ 'ਚ ਰਾਰਾ ਟਿੱਪੀ, ਉਹ ਰਾਰੇ ਨੂੰ ਟਿੱਪੀ ਲੱਗੇਗੀ, ਦਾਰਿਦਰੰ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ ਲੱਲਾ ਗੱਗਾ ਈੜੀ ਨੂੰ ਬਿਹਾਰੀ, ਇਸ ਨੂੰ ਲੱਗੀ ਨਹੀਂ ਬੋਲਣਾ, ਲੱਗਈ। ਈੜੀ ਨੂੰ ਜੋ ਬਿਹਾਰੀ ਹੈ ਉਹ ਪੂਰੀ ਭਰ ਕੇ ਬੋਲਣੀ ਹੈ, ਲੱਗਈ ਉਚਾਰਨ ਕਰਨਾ ਹੈ, ਨਾ ਕਿ ਲੱਗੀ। ਅਗਲਾ ਜੋ ਸ਼ਬਦ ਹੈ ਜੱਜੇ ਨੂੰ ਕੰਨਾ ਜਾ, ਈੜੀ ਨੂੰ ਬਿਹਾਰੀ ਈ, ਜਾਈ, ਐੜਾ ਮੁਕਤਾ ਅ, ਹਾਹੇ ਨੂੰ ਔਂਕੜ ਹੋ, ਜਾਈਓ ਉਚਾਰਨ ਕਰਨਾ ਹੈ, ਨਾ ਕਿ ਜਾਈਓ। ਜਾਈਓ ਗਲਤ ਉਚਾਰਨ ਹੈ, ਜਾਈਓ ਉਚਾਰਨ ਕਰਨਾ ਹੈ, ਨਿਕਟ ਨਾ ਜਾਈਓ ਦੂਤ। ਸੋ ਅਗਲਾ ਜੋ ਸ਼ਬਦ ਹੈ ਐੜੇ ਨੂੰ ਕੰਨਾ ਆ, ਹਾਹਾ ਮੁਕਤਾ ਹ, ਰਾਰੇ ਨੂੰ ਹੋੜਾ ਰੋ, ਆਹਾਰੋ ਉਚਾਰਨ ਕਰਨਾ ਹੈ, ਨਾ ਕਿ ਅਹਰੋ। ਅਹਰੋ ਗਲਤ ਉਚਾਰਨ ਹੈ। ਜੋ ਐੜੇ ਨੂੰ ਕੰਨਾ ਲੱਗਿਆ ਹੈ ਉਹ ਪੂਰਾ ਬੋਲਣਾ ਹੈ। ਐੜੇ ਨੂੰ ਕੰਨਾ ਆ, ਆਹਰੋ ਉਚਾਰਨ ਕਰਨਾ ਹੈ, ਨਾ ਕਿ ਅਹਰੋ। ਅਹਰੋ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਸੋ ਇਹ ਸਨ ਜੋ ਅਸੀਂ ਰਾਤ ਨੂੰ ਕੀਰਤਨ ਸੋਹਿਲਾ ਸਾਹਿਬ ਜੀ ਦੀ ਜੋ ਬਾਣੀ ਪੜ੍ਹਦੇ ਹਾਂ, ਉਸ ਬਾਣੀ ਤੋਂ ਪਹਿਲਾਂ ਜੋ ਰੱਖਿਆ ਦੇ ਸ਼ਬਦ ਆਉਂਦੇ ਨੇ ਉਹਨਾਂ ਦਾ ਸ਼ੁੱਧ ਉਚਾਰਨ। ਸੋ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਗੁਰਬਾਣੀ ਦੀ ਸੰਥਿਆ ਜ਼ਰੂਰ ਲਵੋ। ਜਿੱਥੋਂ ਵੀ ਤੁਹਾਨੂੰ ਕੋਈ ਵੀ ਗੁਰਸਿੱਖ ਸੱਜਣ ਮਿਲਦਾ ਹੈ ਜਿਸ ਨੇ ਦਮਦਮੀ ਟਕਸਾਲ ਤੋਂ ਸੰਥਿਆ ਲਈ ਹੋਵੇ, ਉਹ ਗੁਰਬਾਣੀ ਦੀ ਸੰਥਿਆ ਜ਼ਰੂਰ ਲਵੇ। ਸੋ ਜਿਹੜੀਆਂ ਖਰੜ ਸ਼ਹਿਰ ਦੇ ਨੇੜੇ ਦੀਆਂ ਸੰਗਤਾਂ ਨੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਗੁਰਬਾਣੀ ਸ਼ੁੱਧ ਪੜ੍ਹਨ ਦੇ ਲਈ ਤੁਸੀਂ ਵੀ ਖਾਲਸਾ ਗੁਰਮਤਿ ਸੰਗੀਤ ਅਕੈਡਮੀ ਰਜਿਸਟਰਡ ਖਰੜ ਵਿਖੇ, ਬਡਾਲਾ ਰੋਡ, ਗੁਰੂ ਅਰਜਨ ਦੇਵ ਕਲੋਨੀ, ਸਾਹਮਣੇ ਅਨਾਜ ਮੰਡੀ, ਸੋ ਖਾਲਸਾ ਗੁਰਮਤਿ ਸੰਗੀਤ ਅਕੈਡਮੀ ਵਿਖੇ ਤੁਸੀਂ ਵੀ ਆ ਕੇ ਗੁਰਬਾਣੀ ਦੀ ਸੰਥਿਆ, ਮੁਹਾਰਨੀ ਦੀ ਸੰਥਿਆ, ਸ਼ੁੱਧ ਗੁਰਬਾਣੀ ਕਿਵੇਂ ਪੜ੍ਹਨੀ ਹੈ ਇਸ ਬਾਰੇ ਕਲਾਸਾਂ ਲਗਾ ਸਕਦੇ ਹੋ, ਗੁਰਬਾਣੀ ਸੰਥਿਆ ਦੀਆਂ ਕਲਾਸਾਂ ਲਗਾ ਸਕਦੇ ਹੋ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ, ਜਦੋਂ ਅਸੀਂ ਗੁਰਬਾਣੀ ਸ਼ੁੱਧ ਪੜ੍ਹਾਂਗੇ ਤਾਂ ਹੀ ਅਸੀਂ ਗੁਰੂ ਦੀ ਖੁਸ਼ੀ ਪ੍ਰਾਪਤ ਕਰ ਸਕਦੇ ਹਾਂ। ਹਰ ਇੱਕ ਜਿੰਨੀਆਂ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ, ਜਿੰਨੀਆਂ ਵੀ ਸੰਗਤਾਂ ਗੁਰਬਾਣੀ ਪੜ੍ਹਦੀਆਂ ਨੇ, ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੋਣ, ਉਹ ਗੁਰਬਾਣੀ ਦੀ ਸੰਥਿਆ ਜ਼ਰੂਰ ਲੈਣ। ਸੋ ਖਾਲਸਾ ਗੁਰਮਤਿ ਸੰਗੀਤ ਅਕੈਡਮੀ ਵਿਖੇ ਆ ਕੇ ਤੁਸੀਂ ਗੁਰਬਾਣੀ ਦੀ ਸੰਥਿਆ ਲੈ ਸਕਦੇ ਹੋ, ਕਲਾਸਾਂ ਲਗਾ ਸਕਦੇ ਹੋ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।